ਫਗਵਾੜਾ ਦੇ ਰਿਹਾਣਾ ਜੱਟਾਂ ਵਿਖੇ ਸਥਿਤ ਇੱਕ ਸ਼ੈਲਰ ਵਿੱਚ ਅਚਾਨਕ ਅੱਗ ਲੱਗਣ ਨਾਲ ਹਫੜਾ ਤਫੜੀ ਮਚ ਗਈ, ਜਿਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਅੱਗ ਤੇ ਕਾਬੂ ਪਾਇਆ। ਇਸ ਸੰਬੰਧੀ ਸ਼ੈਲਰ ਦੇ ਮਾਲਕ ਨੇ ਦੱਸਿਆ ਕਿ ਅੱਗ ਕਾਰਨ ਮਾਲੀ ਨੁਕਸਾਨ ਕਾਫੀ ਹੋਇਆ ਹੈ, ਜਿਸ ਬਾਰੇ ਪੂਰੀ ਤਰ੍ਹਾਂ ਬਾਅਦ ਵਿੱਚ ਪਤਾ ਲੱਗੇਗਾ।
ਇੱਥੇ ਬਾਰਦਾਨਾ ਅਸੀਂ ਬਾਰਦਾਨਾ ਰੱਖਿਆ ਸੀ ਨਵਾਂ, ਜਿਹੜਾ ਚਾਵਲਾਂ ਨੂੰ ਲੱਗਦਾ ਹੈਗਾ ਵਾ, ਉਹਨੂੰ ਅੱਗ ਪੈ ਗਈ ਹੈਗੀ ਕਿਸੇ ਕਾਰਨ।
ਸੈਲਰ ਨੂੰ ਅੱਗ ਲੱਗੀ ਹੈ।
ਉਹ ਹੁਣ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਤੇ ਕਾਰਨ ਨਹੀਂ ਪਤਾ ਲੱਗਾ ਕਿੱਦਾਂ ਲੱਗ ਗਿਆ?
ਕਾਰਨ ਨਹੀਂ ਹਜੇ ਪਤਾ ਲੱਗਾ ਜੀ, ਹਜੇ ਤਾਂ ਪਹਿਲਾਂ ਦੇਖਦੇ ਆ ਪਹਿਲਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਇਹ ਹੁਣ ਦੇਖ ਕੇ ਪਤਾ ਕਰੇਗਾ, ਸਟਾਕ ਦੇਖ ਕੇ ਕਿੰਨਾ ਕਾਊਂਟ ਕਰਕੇ ਕਿੰਨਾ ਕੁ ਨੁਕਸਾਨ ਹੋਇਆ ਜੀ।
ਹੈ ਕਿੱਥੇ ਹੈ ਜੀ ਸੈਲਰ ਇਹ ਆਪਣਾ?
ਇਹ ਹਰਿਆਣਾ ਜੱਟਾਂ ਜੀ,
ਹਾਂਜੀ,
ਤੇ ਕਿਸ ਨਾਮ ਤੋਂ ਆ ਸਰ ਸੈਲਰ?
ਇਹ ਜੈਮਾ ਐਗਰੋ ਤੋਂ ਜੀ।
ਕਿ ਕਿੰਨੇ ਕੁ ਵਜੇ ਇਤਲਾਹ ਮਿਲੀ ਆਪਾਂ ਨੂੰ?
ਇਹ ਹੋਰ ਅੱਧਾ ਘੰਟੇ ਹੋਇਆ ਪਹਿਲਾਂ ਇਤਲਾਹ ਮਿਲੀ ਸਾਨੂੰ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ
ਫਾਇਰ ਬ੍ਰਿਗੇਡ ਤੁਰੰਤ ਨਾਲ ਹੀ ਆ ਗਏ, ਤਾਂ ਜਿੱਦਾਂ ਇਤਲਾਹ ਕੀਤੀ ਨਾਲ ਹੀ 10 ਮਿੰਟ ਦੇ ਅੰਦਰ ਅੰਦਰ ਇੱਥੇ ਨਾਲ ਹੀ ਪਹੁੰਚ ਗਈਆਂ।
ਤੇ ਹੁਣ ਕਿੱਦਾਂ ਅੱਗ 'ਤੇ ਕਾਬੂ ਪਾ ਲਿਆ ਗਿਆ?
ਹਾਂ, ਅੱਗ ਤੇ ਆਪਾਂ ਕਾਬੂ ਪਾ ਲਿਆ ਜੀ।
ਕਿੰਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਸਰ?
ਦੋ ਗੱਡੀਆਂ ਆਈਆਂ, ਹਜੇ ਹੋਰ ਆਉਣ ਦੀ ਆਸ਼ਾ ਹੈਗੀ ਹੈ ਜੀ।
ਤੇ ਸਰ ਕੋਈ ਧਿਆਨ ਦੇ ਵਿੱਚ ਆਇਆ ਵੀ ਕੋਈ ਕਾਰਨ ਕਿੱਦਾਂ ਅੱਗ ਲੱਗ ਗਈ?
ਨਹੀਂ, ਹਜੇ ਨਹੀਂ ਕੋਈ ਪਤਾ ਲੱਗ ਸਕਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਇਹ ਹੁਣ ਕਾਊਂਟ ਕਰਕੇ ਪਤਾ ਲੱਗਾ ਕਿੰਨਾ ਨਿਊ ਬਾਰਦਾਨਾ ਪਿਆ ਸੀਗਾ ਇਹ।
ਉੱਥੇ ਹੀ ਫਾਇਰ ਬ੍ਰਿਗੇਡ ਕਰਮਚਾਰੀ ਨੇ ਦੱਸਿਆ ਕਿ ਜਿਵੇਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਤੁਰੰਤ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਪਰ ਹਾਲੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਫਾਇਰ ਬ੍ਰਿਗੇਡ ਸੂਚਨਾ ਮਿਲੀ ਸੀਗੀ ਭਾਜੀ, ਰਿਹਾਣਾ ਜੱਟਾ ਸ਼ੈਲਰ ਦੇ ਵਿੱਚ ਅੱਗ ਲੱਗ ਗਈ ਗੀ।
ਅੱਗ ਲੱਗਣ ਦਾ ਕਾਰਨ ਕੀ ਸਰ?
ਅੱਗ ਲੱਗਣ ਦਾ ਕਾਰਨ ਹਜੇ ਪਤਾ ਨਹੀਂ ਲੱਗ ਸਕਦਾ ਜੀ।
ਤੇ
ਤੇ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਨੁਕਸਾਨ ਦਾ ਅੰਦਾਜ਼ਾ ਨਹੀਂ ਲਾ ਸਕਦਾ, ਇਹ ਤਾਂ ਮਾਲਕ ਹੀ ਦੱਸਣਗੇ।
ਤੇ ਅੱਗ ਕਿਸ ਚੀਜ਼ ਨੂੰ ਸਰ ਲੱਗੀ ਹੈ?
ਅੱਗ ਇੱਥੇ ਬੋਰੀਆਂ ਪਈਆਂ ਹੈਗੀਆਂ ਸ਼ੈਲਰ ਦੇ ਵਿੱਚ ਤੇ ਹੋਰ ਨਾਲ ਸਮਾਨ ਜਿਹੜਾ ਪਿਆ ਗਾ।
ਤੇ ਹੁਣ ਕਿੱਦਾਂ ਅੱਗ 'ਤੇ ਕਾਬੂ ਪਾ ਲਿਆ ਗਿਆ?
ਅੱਗ ਲੱਗੀ, ਅੱਗ ਤੇ ਦੋ ਗੱਡੀਆਂ ਲਾ ਦਿੱਤੀਆਂ, ਹੁਣ ਫੇਰ ਪਾਣੀ ਭਰਨ ਚੱਲੇ ਆ।
ਤੇ ਸਰ ਸੈਲਰ ਦੇ ਮਾਲਕ ਦਾ ਨਾਮ ਵਗੈਰਾ ਹੈ?
ਸ਼੍ਰੀ ਦੀਪਕ ਬਾਂਸਲ ਹੈਗਾ, ਨਾਮ ਹੀ ਹੈਗਾ ਹਾਲੇ, ਬਾਕੀ ਤੁਹਾਨੂੰ ਬਾਅਦ ਚੋਂ ਅਸੀਂ ਦੱਸ ਦਿੰਦੇ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।